ਅਸੀਂ ਖੜੇ ਹਾਂ ਜੀ ਲਹਿੰਦੇ ਪੰਜਾਬ ਦੇ ਪਿੰਡ ਬਹਾਲੀ ਕੇ, ਜ਼ਿਲ੍ਹਾ ਸ਼ੇਖੂਪੁਰਾ। ਦੱਸਿਆ ਜਾਂਦਾ ਕਿ ਇਹ ਬਾਈ ਐਮੀ ਵਿਰਕ ਹੋਣਾ ਦਾ ਪੁਰਾਣਾ ਪਿੰਡ ਹੈ। ਇੱਥੋਂ ਉੱਠ ਕੇ ਉਹ ਉਧਰਲੇ ਪਾਸੇ ਚੜ੍ਹਦੇ ਪੰਜਾਬ ਗਏ ਸੀ।
ਮਤਲਬ ਇੱਥੇ ਸਰਦਾਰ ਰਹਿੰਦੇ ਹੁੰਦੇ ਸੀ, ਉਹਨਾਂ ਦੀ ਹਵੇਲੀ ਹੈ
ਇਹ। ਸਾਰਾ ਪਿੰਡ ਹੀ ਦੱਸਦੇ ਆ ਜੀ ਸਰਦਾਰਾਂ ਦਾ ਸੀ। ਇਹ ਪੁਰਾਣਾ ਘਰ ਇੱਕ ਬਚਿਆ ਹੋਇਆ ਇਸ ਪਿੰਡ ਦੇ ਵਿੱਚ। ਇਹ ਪਿੰਡ ਵਾਲੇ ਤਾਂ ਦੱਸਦੇ ਵੀ ਜਿਹੜਾ ਇਹ ਘਰ ਵੀ ਹੈ, ਕਹਿੰਦੇ ਇਹ ਘਰ ਵੀ ਬਾਈ ਐਮੀ ਵਿਰਕ ਹੋਣਿਆਂ ਦਾ ਹੈਗਾ। ਇਹ ਹੁਣ ਪਤਾ ਨਹੀਂ ਕਿੰਨਾ ਕੁ ਸੱਚ ਹੈ ਜਾਂ ਕਿਵੇਂ ਹੈ। ਤੇ ਦੱਸਦੇ ਆ ਕੋਈ ਕਾਲਾ ਸਿੰਘ ਤੇ ਨੌ ਨਿਹਾਲ ਸਿੰਘ ਸੀਗੇ, ਦੋ ਭਰਾਵਾਂ ਦਾ ਇਹ ਅ, ਘਰ ਸੀਗਾ।
ਦੋ ਭਰਾਵਾਂ ਦੀ।
ਇਹ ਪਿੰਡ ਦੇ ਵਿੱਚ ਅੱਜ ਕੁਝ ਇਹੋ ਜਿਹੇ ਹਾਲਾਤ ਚ ਹੈਗਾ। ਤੇ ਪਰ ਇਹ ਗੱਲ ਪੱਕੀ ਹੈ, ਮਤਲਬ ਵੀ ਬਾਈ ਐਮੀ ਵਿਰਕ ਹੋਣੇ ਜਾਂ ਜਿੰਨੇ ਵੀ ਵਿਰਕ ਪਰਿਵਾਰ ਹੈ, ਜਿੰਨੇ ਵੀ ਪੰਜਾਬ 'ਚ ਆਪਣੇ ਉਧਰ ਵਿਰਕ ਰਹਿੰਦੇ ਆ, ਸਾਰੇ ਇਸ ਪਿੰਡਾਂ 'ਚੋਂ, ਮਰੀਦ ਕੇ, ਕਾਲੋ ਕੇ ਤੇ ਨਾਲ ਹੋ ਗਿਆ ਜਿਵੇਂ ਬਹਾਲੀ ਕੇ, ਇਹ ਸ਼ੇਖੂਪੁਰੇ ਜ਼ਿਲ੍ਹੇ ਦੇ ਪਿੰਡ ਆ, ਇੱਥੋਂ ਸਾਰੀ ਮਾਈਗ੍ਰੇਸ਼ਨ ਹੋਈ ਹੈ। ਤੇ ਪੁਰਾਣੇ ਘਰ ਤੁਹਾਨੂੰ ਆਮ ਹੀ ਮਿਲ ਜਾਣਗੇ। ਇੱਧਰ ਤੁਸੀਂ ਆਹ ਦਿਖਾ ਸਕਦੇ ਹੋ ਕਿੰਨੇ ਕਿੰਨੇ ਪੁਰਾਣੇ ਦਰਵਾਜ਼ੇ ਤੇ ਪੁਰਾਣੇ ਘਰ। ਆਹ ਦੇਖੋ ਜਿੰਦੇ ਲੱਗੇ ਪਏ ਆ ਜੀ। ਤੇ ਇਧਰਲੇ ਪਾਸੇ ਜਦੋਂ ਤੁਸੀਂ ਦਿਖਾਓਗੇ ਨਾ, ਆਹ ਦੇਖੋ ਬਾਹਰ ਦੇ ਜਿੰਦੇ ਲਮਕਦੇ ਆ।
ਹੁਣ ਤਾਂ ਮਤਲਬ ਇਹ allotment ਹੋਈ ਹੋਈ ਹੈ ਨਾ ਅੱਗੇ।
ਤੇ ਕਹਿੰਦੇ ਹੁੰਦੇ ਨਾ ਜਿਵੇਂ ਪਰਦੇਸੀਆਂ ਨੇ ਤੁਰ ਜਾਣਾ ਸਾਰਾ ਛੱਡ ਕੇ ਆਪਦਾ ਮੇਲਾ, ਤੇ ਉਵੇਂ ਇੱਥੋਂ ਲੰਘ ਕੇ ਕਿਸੇ ਟਾਈਮ ਮੁੜ ਕੇ ਕੋਈ ਇਹ ਚ- ਅਹ ਇੱਥੇ ਗੇੜਾ ਵੀ ਨਹੀਂ ਮਾਰਿਆ ਕਿਸੇ ਨੇ, ਇਹਨਾਂ ਨੂੰ ਦੇਖਣ ਵੀ ਨਹੀਂ ਆਇਆ ਇਹ ਘਰਾਂ ਨੂੰ।
ਹਵੇਲੀ ਵੀ ਨਾਲੇ ਬਹੁਤ ਵੱਡੀ ਆ, ਕੋਈ ਐ ਨਹੀਂ ਹੈਗੀ ਮਾੜੀ ਮੋਟੀ ਜੀ ਹੈ ਨਾ।
ਸੁੰਨਸਾਨ ਹਵੇਲੀਆਂ ਪਈਆਂ ਜੀ। ਇਹੋ ਜਿਹੇ ਕਿੰਨੀ ਅਨੇਕਾਂ ਘਰ ਤੁਹਾਨੂੰ ਲਹਿੰਦੇ ਪੰਜਾਬ ਚ ਆਮ ਹੀ ਮਿਲ